ਫਸਲਾਂ ਤੇ ਐਮਐਸਪੀ ਦੀ ਲੀਗਲ ਗਰੰਟੀ ਸਮੇਤ ਬਾਕੀ ਕਈ ਸਾਰੇ ਮੁੱਦਿਆਂ ਨੂੰ ਲੈ ਕੇ ਫਰਵਰੀ ਤੋਂ ਕਿਸਾਨਾਂ ਦਾ ਸੰਘਰਸ਼ ਚੱਲ ਰਿਹਾ ਹੈ। ਇਸੀ ਦੇ ਦੌਰਾਨ ਅੱਜ ਪੰਜਾਬ ਦੇ ਵਿੱਚ ਟ੍ਰੇਨਾਂ ਰੋਕੀਆਂ ਜਾਣਗੀਆਂ। ਕਰੀਬ ਦੁਪਹਿਰ 12:30 ਵਜੇ ਤੋਂ ਲੈ ਕੇ 2:30 ਵਜੇ ਤੱਕ ਕਿਸਾਨ ਰੇਲਵੇ ਟਰੈਕਸ ਦੇ ਉੱਤੇ ਧਰਨਾ ਦੇਣਗੇ। ਉਹਨਾਂ ਦਾ ਪੰਜਾਬ ਦੇ 22 ਜ਼ਿਲ੍ਹਿਆਂ ਦੇ ਵਿੱਚ 35 ਥਾਵਾਂ ਤੇ ਤੇ ਹਰਿਆਣਾ ਦੇ ਵਿੱਚ ਵੀ ਕਈ ਥਾਵਾਂ ਤੇ ਟ੍ਰੇਨਾਂ ਰੋਕਣ ਦਾ ਪਲਾਨ ਹੈ। ਇਹ ਧਰਨਾ ਪ੍ਰਦਰਸ਼ਨ ਸੰਯੁਕਤ ਕਿਸਾਨ ਮੋਰਚਾ ਔਰ ਕਿਸਾਨ ਮਜ਼ਦੂਰ ਸੰਗਠਨ ਦੇ ਬੈਨਰ ਥੱਲੇ ਦਿੱਤਾ ਜਾ ਰਿਹਾ ਹੈ। ਟ੍ਰੇਨਾਂ ਦੇ ਵਿੱਚ ਸਫ਼ਰ ਕਰਨ ਵਾਲੇ ਲੋਕਾਂ ਨੂੰ ਦਿੱਕਤਾਂ ਚੱਕਣੀਆਂ ਪੈ ਸਕਦੀਆਂ ਨੇ। ਧਰਨੇ ਦੀ ਮਿਆਦ ਚੰਡੀਗੜ੍ਹ, ਅੰਬਾਲਾ, ਅੰਮ੍ਰਿਤਸਰ ਤੇ ਜੰਮੂ ਰੂਟ ਦੇ ਰਹੇਗੀ ਤੇ ਇਹ ਰੂਟ ਪ੍ਰਭਾਵਿਤ ਹੋਣਗੇ। ਇਹਨੂੰ ਲੈ ਕੇ ਫਿਰੋਜ਼ਪੁਰ ਮੰਡਲ ਤੇ ਅੰਬਾਲਾ ਮੰਡਲ ਵੱਲੋਂ 2 ਘੰਟੇ ਤੱਕ ਟ੍ਰੇਨਾਂ ਨੂੰ ਬੰਦ ਕਰਨ ਦਾ ਤੇ ਸ਼ਾਰਟ ਟਰਮੀਨੇਟ ਕਰਨ ਦਾ ਐਲਾਨ ਕੀਤਾ ਗਿਆ ਹੈ। ਪੰਜਾਬ ਦੇ ਵਿੱਚ 35 ਤੇ ਹਰਿਆਣਾ ਦੇ ਵਿੱਚ ਇੱਕ ਥਾਂ ਦੇ ਉੱਤੇ ਟਰੈਕ ਦੇ ਉੱਤੇ ਬਾਧਾ ਪੈਦਾ ਹੋਏਗੀ। ਜਲੰਧਰ ਦੇ ਵਿੱਚ ਫਿਲੌਰ ਲੋਹੀਆਂ, ਅੰਮ੍ਰਿਤਸਰ ਦੇ ਵਿੱਚ ਮਾਨਾਵਾਲਾ, ਫਿਰੋਜ਼ਪੁਰ ਦੇ ਵਿੱਚ ਤਿੰਨ ਥਾਵਾਂ ਤੇ, Faridkot railway station, Jaito station, Fatehgarh railway station, Gurdaspur, Batala station, Pathankot cantt station, Dasuya, Mukerian, Garhshankar, Kapurthala ਦੇ ਵਿੱਚ ਸੁਲਤਾਨਪੁਰ ਲੋਧੀ, ਲੁਧਿਆਣਾ, ਸਮਰਾਲਾ, ਖੰਨਾ, ਮਾਨਸਾ ਦੇ ਵਿੱਚ ਸਰਦੂਲਗੜ੍ਹ, ਬੁਢਲਾਡਾ, ਮਾਨਸਾ, ਮੋਗਾ ਦੇ ਵਿੱਚ ਅਜੀਤਵਾਲ, ਡਗਰੂ ਸਟੇਸ਼ਨ, ਮੁਕਤਸਰ ਦੇ ਵਿੱਚ railway station, Nawanshahr railway station, Patiala ਦੇ ਵਿੱਚ ਦਬਲਾਨ, ਕੌਲੀ ਤੇ ਰਾਜਪੁਰਾ ਤੇ ਅੰਬਾਲਾ ਦਾ ਰੇਲਵੇ ਸਟੇਸ਼ਨ, ਇੱਥੇ ਕੁਝ ਗੱਡੀਆਂ ਜਿਹੜੀਆਂ ਨੇ ਉਹ ਪ੍ਰਭਾਵਿਤ ਹੋਣਗੀਆਂ। ਕਿਸਾਨ shambu border ਦੇ ਉੱਤੇ ਵੀ ਰੇਲ ਰੋਕਣਗੇ। ਇਸ ਅੰਦੋਲਨ ਦੇ ਜ਼ਰੀਏ ਸਰਕਾਰ ਨੂੰ ਉੱਤਰ ਪ੍ਰਦੇਸ਼ ਦੇ ਲਖੀਮਪੁਰ ਖੀਰੀ ਦੇ ਵਿੱਚ ਹੋਏ ਕਿਸਾਨਾਂ ਦੇ ਹੱਤਿਆ ਦੇ ਮਾਮਲੇ ਦੇ ਬਾਰੇ ਯਾਦ ਕਰਾਇਆ ਜਾਏਗਾ, ਦੱਸਿਆ ਜਾਏਗਾ ਕਿ ਇਸ ਮਾਮਲੇ ਦੇ ਵਿੱਚ ਉਹਨਾਂ ਨੂੰ ਇਨਸਾਫ ਮਿਲੇ। ਇਸ ਤੋਂ ਇਲਾਵਾ ਫਸਲਾਂ ਤੇ ਐਮਐਸਪੀ ਦਾ ਗਾਰੰਟੀ ਦਾ ਕਾਨੂੰਨ ਬਣਾਉਣ ਬਾਰੇ ਸਰਕਾਰ ਨੂੰ ਚੇਤਾਇਆ ਜਾਏਗਾ। ਕਰਜ਼ੇ ਮਾਫ ਬਾਰੇ ਵੀ ਕਿਸਾਨ ਮੰਗਾਂ ਕਰ ਰਹੇ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੀਆਂ ਮੰਗਾਂ ਬਿਲਕੁਲ ਜਾਇਜ਼ ਨੇ। ਇਸ ਸਾਲ ਇਹ ਤੀਜਾ ਮੌਕਾ ਹੈ ਜਦੋਂ ਕਿਸਾਨ ਰੇਲਵੇ ਟਰੈਕ ਜਾਮ ਕਰਨ ਜਾ ਰਹੇ ਨੇ। ਇਸ ਤੋਂ ਪਹਿਲਾਂ ਕਿਸਾਨਾਂ ਨੇ 15 ਫਰਵਰੀ ਨੂੰ ਅੰਮ੍ਰਿਤਸਰ ਦੇ ਵਿੱਚ ਟਰੈਕ ਰੋਕਿਆ ਸੀ, ਫਿਰ 16 ਅਪ੍ਰੈਲ ਨੂੰ ਸ਼ੰਭੂ ਦੇ ਕੋਲ ਟਰੈਕ ਦੇ ਉੱਤੇ ਮੁਜ਼ਾਹਰਾ ਸ਼ੁਰੂ ਕਰ ਦਿੱਤਾ ਸੀ ਔਰ ਇਹ ਕਰੀਬ 34 ਦਿਨ ਚੱਲਿਆ ਸੀ।